ਇਸ ਬਾਰਿਸ਼ ਦੇ ਨਾਲ ਜਿਹੜਾ ਹੈ ਲੋਕ ਕਾਫੀ ਪਰੇਸ਼ਾਨ ਵੀ ਨਜ਼ਰ ਆ ਰਹੇ ਨੇ। ਕਈ ਜਿਹੜੇ ਪੰਜਾਬ ਦੇ ਹਿੱਸੇ ਨੇ, ਉਹ ਹੜ੍ਹਾਂ ਦੇ ਨਾਲ ਪ੍ਰਭਾਵਿਤ ਨੇ। ਘਰਾਂ ਤੋਂ ਲੈ ਕੇ ਦੱਸ ਦਈਏ ਕਿ ਜਿਹੜੀ ਫਸਲਾਂ ਨੇ, ਹਰ ਚੀਜ਼ ਦਾ ਜਿਹੜਾ ਹੈ ਭਾਰੀ ਨੁਕਸਾਨ ਹੋਇਆ ਹੈ ਤੇ ਇਸ ਤੋਂ ਜਿਹੜਾ ਹੈ ਬਚਾਵ ਦੇ ਲਈ ਸਰਕਾਰ ਅਤੇ ਐਨਡੀਆਰਐਫ ਦੀਆਂ 11 ਤੋਂ ਵੱਧ ਟੀਮਾਂ ਜਿਹੜੇ ਆ ਕੰਮ ਕਰ ਰਹੀਆਂ ਨੇ, ਜਿਨ੍ਹਾਂ ਦੇ ਬਚਾਵ ਕਾਰਜ ਦੇ ਵਿੱਚ ਜਿਹੜੇ ਐਨਡੀਆਰਐਫ ਦੀਆਂ ਟੀਮਾਂ ਲੱਗੀਆਂ ਹੋਈਆਂ, ਚਾਰ ਜ਼ਿਲ੍ਹਿਆਂ ਦੇ ਵਿੱਚ ਆਰਮੀ ਲੱਗੀ ਹੋਈ ਹੈ। ਨਾਲ ਹੀ ਲੋਕ ਜਿਹੜੇ ਨੇ ਕਾਫੀ ਇਸ ਮਾਹੌਲ ਤੋਂ ਪਰੇਸ਼ਾਨ ਨੇ ਤੇ ਨਾਲ ਹੀ ਜਿਸ ਤਰੀਕੇ ਦੇ ਅਲਰਟ ਜਾਰੀ ਹੋ ਰਹੇ ਨੇ ਮੌਸਮ ਵਿਭਾਗ ਦੇ ਵੱਲੋਂ, ਲੋਕਾਂ ਦੀ ਚਿੰਤਾ ਇਸ ਦੇ ਨਾਲ ਜਿਹੜੀ ਹੈ ਵੱਧਦੀ ਜਾ ਰਹੀ ਹੈ। ਰੂਪਨਗਰ, ਨਵਾਂ ਸ਼ਹਿਰ ਅਤੇ ਹੁਸ਼ਿਆਰਪੁਰ ਦੇ ਵਿੱਚ ਭਾਰੀ ਜਿਹੜੀ ਹੈ ਗਰਜ ਵੀ ਹੋ ਸਕਦੀ ਹੈ। ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਜਿਹੜੀਆਂ ਹਵਾਵਾਂ ਚੱਲਣ ਦੀ ਵੀ ਜਿਹੜੀ ਹੈ ਆਸ਼ੰਕਾ ਮੌਸਮ ਵਿਭਾਗ ਦੇ ਵੱਲੋਂ ਜਿਹੜੀ ਹੈ ਦੱਸੀ ਗਈ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇੱਕ ਵਾਰੀ ਫਿਰ ਤੋਂ ਪੰਜਾਬ ਦੇ ਵਿੱਚ ਮੌਸਮ ਨੇ ਆਪਣੀ ਕਰਵਟ ਬਦਲ ਲਈ ਹੈ ਤੇ ਉੱਥੇ ਹੀ ਇਹ ਤਸਵੀਰਾਂ ਤੁਹਾਨੂੰ ਮੈਂ ਨਸ਼ਨ ਕਰਾ ਰਿਹਾ Ludhiana ਦੇ। ਦੇਖ ਸਕਦੇ ਹੋ ਕਿਸ ਤਰੀਕੇ ਸਵੇਰ ਤੋਂ ਹੀ ਕਾਲੀਆਂ ਘਟਾਵਾਂ ਨੇ ਜਿਹੜਾ ਹੈ ਆਸਮਾਨ ਨੂੰ ਘੇਰ ਲਿਆ ਹੈ ਤੇ ਨਾਲ ਹੀ ਸਵੇਰ ਤੋਂ ਜਿਹੜਾ ਮੀਂਹ ਪੈ ਰਿਹਾ ਹੈ। ਲੋਕਾਂ ਦਾ ਜਿਹੜਾ ਜੀਵਨ ਹੈ ਉਹ ਵੀ ਅਸਤ ਵਿਅਸਤ ਨਜ਼ਰ ਆ ਰਿਹਾ ਹੈ। ਨਾਲ ਹੀ ਦੱਸ ਦਈਏ ਕਿ ਇਸ ਬਾਰਿਸ਼ ਦੇ ਨਾਲ ਜਿਹੜਾ ਹੈ ਲੋਕ ਕਾਫੀ ਪਰੇਸ਼ਾਨ ਵੀ ਨਜ਼ਰ ਆ ਰਹੇ ਨੇ। ਕਈ ਜਿਹੜੇ ਪੰਜਾਬ ਦੇ ਹਿੱਸੇ ਨੇ, ਉਹ ਹੜ੍ਹਾਂ ਦੇ ਨਾਲ ਪ੍ਰਭਾਵਿਤ ਨੇ ਤੇ ਨਾਲ ਹੀ ਜਿਹੜਾ ਹੈ ਲੋਕਾਂ ਦੀ ਜ਼ਿੰਦਗੀ ਜਿਹੜੀ ਹੈ ਅਸਤ ਵਿਅਸਤ ਹੈ ਤੇ ਨਾਲ ਹੀ ਜਿਹੜੇ ਸੂਬੇ ਦੇ ਨੌ ਜ਼ਿਲ੍ਹੇ ਜਿਹੜੇ ਨੇ ਹੜ੍ਹ ਦੀ ਲਪੇਟ ਦੇ ਵਿੱਚ ਆ ਗਏ ਨੇ। ਤੇ ਨਾਲ ਹੀ ਦੱਸ ਦਈਏ ਕਿ ਜਿਸ ਕਾਰਨ ਕੁੱਲ 1018 ਤੋਂ ਵੱਧ ਜਿਹੜੇ ਪਿੰਡ ਨੇ ਉਹ ਇਸ ਹੜ੍ਹ ਦੇ ਨਾਲ ਪ੍ਰਭਾਵਿਤ ਨੇ। ਉੱਥੇ ਹੀ ਲੋਕਾਂ ਦੇ ਘਰ ਅਤੇ ਖੇਤ ਦੇ ਵਿੱਚ ਪਾਣੀ ਭਰ ਚੁੱਕਿਆ ਹੈ। ਨਾਲ ਹੀ ਜਿਹੜੇ ਘਰ ਲੋਕਾਂ ਦੇ ਡੁੱਬ ਚੁੱਕੇ ਨੇ ਪਾਣੀ ਦੇ ਵਿੱਚ। ਘਰਾਂ ਤੋਂ ਲੈ ਕੇ ਦੱਸ ਦਈਏ ਕਿ ਜਿਹੜੀ ਫਸਲਾਂ ਨੇ, ਹਰ ਚੀਜ਼ ਦਾ ਜਿਹੜਾ ਹੈ ਭਾਰੀ ਨੁਕਸਾਨ ਹੋਇਆ ਹੈ ਤੇ ਇਸ ਤੋਂ ਜਿਹੜਾ ਹੈ ਬਚਾਵ ਦੇ ਲਈ ਸਰਕਾਰ ਅਤੇ ਐਨਡੀਆਰਐਫ ਦੀਆਂ 11 ਤੋਂ ਵੱਧ ਟੀਮਾਂ ਜਿਹੜੇ ਆ ਕੰਮ ਕਰ ਰਹੀਆਂ ਨੇ ਤੇ ਨਾਲ ਹੀ ਚਾਰ ਜ਼ਿਲ੍ਹਿਆਂ ਦੇ ਵਿੱਚ ਫੌਜ ਜਿਹੜੀ ਹੈ ਉਹ ਵੀ ਇਸ ਰਾਹਤ ਤੇ ਬਚਾਵ ਦੇ ਲਈ ਲੱਗੀ ਹੋਈ ਹੈ। ਤੇ ਦੂਜੇ ਪਾਸੇ ਜਿਸ ਤਰੀਕੇ ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਾਰਿਸ਼ ਲਗਾਤਾਰ ਹੋ ਰਹੀ ਹੈ ਸਵੇਰ ਤੋਂ ਹੀ, ਜਿਸ ਕਾਰਨ ਜਿੱਦਾਂ ਹੀ ਮੌਸਮ ਬਦਲਿਆ, ਨਾਲ ਹੀ ਜਿਹੜਾ ਹੈ ਲੋਕਾਂ ਦੀ ਚਿੰਤਾ ਹੀ ਵੱਧ ਗਈ ਹੈ, ਕਿਉਂਕਿ ਜਿਹੜਾ ਹੈ ਮੌਸਮ ਵਿਭਾਗ ਦੇ ਵੱਲੋਂ ਆਸ਼ੰਕਾ ਜਤਾਈ ਗਈ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਰੀ ਜਿਹੜਾ ਹੈ ਮੀਂਹ ਪੈ ਸਕਦਾ ਹੈ ਤੇ ਨਾਲ ਹੀ ਚੇਤਾਵਨੀ ਵੀ ਜਾਰੀ ਕੀਤੀ ਗਈ ਸੀ ਤੇ ਨਾਲ ਹੀ ਜਿਹੜੇ ਹੜ੍ਹ ਤੋਂ ਪੀੜਿਤ ਲੋਕਾਂ ਦੇ ਲਈ ਇਸ ਦੇ ਨਾਲ ਜਿਹੜੀ ਹੈ ਚਿੰਤਾ ਵੀ ਜਿਹੜੀ ਹੈ ਵੱਧ ਗਈ ਹੈ। ਲਗਾਤਾਰ ਲੋਕ ਡਰ ਦੇ ਵਿੱਚ ਜੀ ਰਹੇ ਨੇ ਤੇ ਦੱਸ ਦਈਏ ਕਿ ਅਗਲੇ 5 ਜਿਹੜੇ ਘੰਟਿਆਂ ਦੇ ਵਿੱਚ ਕਈ ਜਿਹੜੇ ਹਿੱਸੇ ਨੇ, ਜਿੱਦਾਂ ਕਿ ਮੋਹਾਲੀ, ਫਤਿਹਗੜ੍ਹ ਸਾਹਿਬ, ਰੂਪਨਗਰ, ਨਵਾਂ ਸ਼ਹਿਰ ਅਤੇ ਹੁਸ਼ਿਆਰਪੁਰ ਦੇ ਵਿੱਚ ਭਾਰੀ ਜਿਹੜੀ ਹੈ ਗਰਜ ਵੀ ਹੋ ਸਕਦੀ ਹੈ ਤੇ ਨਾਲ ਹੀ ਜਿਹੜਾ ਹੈ ਮੀਂਹ ਪੈਣ ਦੀ ਸੰਭਾਵਨਾ ਉੱਥੇ ਵੀ ਦੱਸੀ ਗਈ ਹੈ। ਤੇ ਨਾਲ ਹੀ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਵੇਰ ਤੋਂ ਹੀ ਮੌਸਮ ਜਿਹੜਾ ਹੈ ਬਦਲਿਆ ਹੋਇਆ ਹੈ। Ludhiana ਸ਼ਹਿਰ ਦੇ ਵਿੱਚ ਵੀ ਭਾਰੀ ਜਿਹੜੀ ਹੈ ਬਰਸਾਤ ਦੇਖਣ ਨੂੰ ਮਿਲ ਰਹੀ ਹੈ। ਨਾਲ ਹੀ ਜਿਹੜਾ ਹੈ ਇਸ ਦੌਰਾਨ 30 ਤੋਂ 40 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਜਿਹੜੀਆਂ ਹਵਾਵਾਂ ਚੱਲਣ ਦੀ ਵੀ ਜਿਹੜੀ ਹੈ ਆਸ਼ੰਕਾ ਮੌਸਮ ਵਿਭਾਗ ਦੇ ਵੱਲੋਂ ਜਿਹੜੀ ਹੈ ਦੱਸੀ ਗਈ ਹੈ। ਤੇ ਉੱਥੇ ਹੀ IMD ਨੇ ਪਠਾਨਕੋਟ, ਹੁਸ਼ਿਆਰਪੁਰ ਅਤੇ ਰੂਪਨਗਰ ਦੇ ਵਿੱਚ ਜਿਹੜਾ ਹੈ ਸੰਤਰੀ ਅਲਰਟ ਜਾਰੀ ਕੀਤਾ ਹੈ। ਉੱਥੇ ਹੀ ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ ਸਮੇਤ ਕਈ ਜ਼ਿਲ੍ਹਿਆਂ ਦੇ ਵਿੱਚ ਪੀਲਾ ਅਲਰਟ ਜਾਰੀ ਕੀਤਾ ਹੈ। ਵਿਭਾਗ ਨੇ ਕਈ ਲੋਕਾਂ ਨੂੰ ਸਾਵਧਾਨ ਜਿਹੜਾ ਹੈ ਰਹਿਣ ਨੂੰ ਦੱਸਿਆ ਹੈ ਤੇ ਨਾਲ ਹੀ ਜਿਹੜਾ ਹੈ ਕਿਸੇ ਸੁਰੱਖਿਅਤ ਥਾਵਾਂ ਤੇ ਜਿਹੜਾ ਹੈ ਰਹਿਣ ਦੀ ਜਿਹੜੀ ਹੈ ਗੱਲ ਆਖੀ ਹੈ। ਤੇ ਨਾਲ ਹੀ ਦੱਸ ਦਈਏ ਕਿ ਜਿਸ ਤਰੀਕੇ ਦੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ, ਹੜ੍ਹਾਂ ਦੇ ਨਾਲ ਲੋਕ ਕਾਫੀ ਜਿਹੜਾ ਹੈ ਪ੍ਰਭਾਵਿਤ ਨੇ, ਜਿਨ੍ਹਾਂ ਦੇ ਬਚਾਅ ਕਾਰਜ ਦੇ ਵਿੱਚ ਜਿਹੜੇ NDRF ਦੀਆਂ ਟੀਮਾਂ ਲੱਗੀਆਂ ਹੋਈਆਂ, ਚਾਰ ਜ਼ਿਲ੍ਹਿਆਂ ਦੇ ਵਿੱਚ ਆਰਮੀ ਲੱਗੀ ਹੋਈ ਹੈ। ਨਾਲ ਹੀ ਲੋਕ ਜਿਹੜੇ ਨੇ ਕਾਫੀ ਇਸ ਮਾਹੌਲ ਤੋਂ ਪਰੇਸ਼ਾਨ ਨੇ ਤੇ ਨਾਲ ਹੀ ਜਿਸ ਤਰੀਕੇ ਦੇ ਅਲਰਟ ਜਾਰੀ ਹੋ ਰਹੇ ਨੇ ਮੌਸਮ ਵਿਭਾਗ ਦੇ ਵੱਲੋਂ, ਲੋਕਾਂ ਦੀ ਚਿੰਤਾ ਇਸ ਦੇ ਨਾਲ ਜਿਹੜੀ ਹੈ ਵੱਧਦੀ ਜਾ ਰਹੀ ਹੈ। ਲੋਕ ਡਰ ਦੇ ਸਾਏ ਦੇ ਵਿੱਚ ਨੇ। ਕਈ ਜਿਹੜੇ ਪਿੰਡ ਨੇ ਹੜ੍ਹਾਂ ਤੋਂ ਪ੍ਰਭਾਵਿਤ ਨੇ, ਉਹਨਾਂ ਦੀ ਜਿਹੜੀ ਕਨੈਕਟੀਵਿਟੀ ਵੀ ਨਹੀਂ ਬਚੀ ਹੈ। ਨਾਲ ਹੀ ਲੋਕ ਪਰੇਸ਼ਾਨ ਨੇ ਇਸ ਚੀਜ਼ ਤੋਂ, ਜਿਨ੍ਹਾਂ ਦੀ ਰਾਹਤ ਕਾਰਜ ਦੇ ਲਈ ਲਗਾਤਾਰ ਲੋਕ ਕੰਮ ਕਰ ਰਹੇ ਨੇ। ਕਈ NGOs ਵੀ ਅੱਗੇ ਆ ਰਹੀਆਂ ਨੇ। ਤੇ ਨਾਲ ਹੀ ਦੱਸ ਦਈਏ ਕਿ ਜਿਸ ਤਰੀਕੇ ਹਿਮਾਚਲ ਪ੍ਰਦੇਸ਼ ਦੇ ਵਿੱਚ ਹੁਣ ਮਾਨਸੂਨ ਦੀ ਬਹਾਰ ਲਗਾਤਾਰ ਆ ਰਹੀ ਹੈ, ਉਸ ਤਰੀਕੇ ਉੱਥੇ ਜਿਹੜਾ ਆਮ ਜਨਜੀਵਨ ਪਹਾੜੀ ਇਲਾਕਿਆਂ ਦੇ ਵਿੱਚ ਵੀ ਜਿਹੜਾ ਹੈ ਪ੍ਰਭਾਵਿਤ ਹੈ। ਨਦੀਆਂ ਤੇ ਨਾਲੇ ਜਿਹੜੇ ਨੇ ਉਹ ਵੀ ਭਰ ਚੁੱਕੇ ਨੇ, ਕਈ ਸੜਕਾਂ ਅਤੇ ਪੁਲ ਵੀ ਜਿਹੜੇ ਨੇ ਢਹਿ ਚੁੱਕੇ ਨੇ, ਵਹਿ ਗਏ ਨੇ ਪਾਣੀ ਦੇ ਵਿੱਚ ਜਿਹੜੇ। ਨਾਲ ਹੀ ਪਿੰਡ ਦੇ ਜਿਹੜੇ ਬਾਹਰੀ ਦੁਨੀਆ ਤੋਂ ਕਨੈਕਟੀਵਿਟੀ ਵੀ ਜਿਹੜੀ ਹੈ ਉਹ ਖਤਮ ਹੋ ਚੁੱਕੀ ਹੈ। ਮੌਸਮ ਵਿਗਿਆਨ ਕੇਂਦਰ ਸ਼ਿਮਲਾ ਨੇ ਊਨਾ, ਚੰਬਾ, ਕਾਂਗੜਾ, ਕੁੱਲੂ ਅਤੇ ਮੰਡੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈ ਭਾਰੀ ਤੋਂ ਵੱਧ ਬਾਰਿਸ਼ ਹੋਣ ਦੇ ਲਈ ਵੀ ਉੱਥੇ ਵੀ ਜਿਹੜੀ ਹੈ ਸੰਤਰੀ ਚੇਤਾਵਨੀ ਜਾਰੀ ਕੀਤੀ ਹੈ। ਇਸ ਦੇ ਨਾਲ ਹੀ ਸ਼ਿਮਲਾ, ਜਿਹੜਾ ਸੋਲਨ ਇਲਾਕਾ ਹੈ, ਹਮੀਰਪੁਰ ਅਤੇ ਲਾਹੌਲ ਸਪੀਤੀ ਵਰਗੇ ਕਈ ਜ਼ਿਲ੍ਹੇ ਦੇ ਵਿੱਚ ਜਿਹੜੀ ਹੈ ਪੀਲੀ ਜਿਹੜੀ ਹੈ ਚੇਤਾਵਨੀ ਜਾਰੀ ਕੀਤੀ ਹੈ। ਤੇ ਨਾਲ ਹੀ ਜਿਹੜੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਇਹ ਚੇਤਾਵਨੀ ਦੇ ਕਾਰਨ ਲੋਕ ਜਿਹੜੇ ਨੇ ਉੱਥੇ ਵੀ ਡਰ ਦੇ ਮਾਹੌਲ ਦੇ ਵਿੱਚ ਨੇ, ਕਿਉਂਕਿ ਪਹਾੜੀ ਇਲਾਕੇ ਦੇ ਵਿੱਚ ਵੀ ਜਿਹੜੀ ਭੂਸਖਲਨ ਹੈ ਉਸ ਦੇ ਨਾਲ ਜਿਹੜਾ ਹੈ ਲੋਕ ਪ੍ਰਭਾਵਿਤ ਨਜ਼ਰ ਆ ਰਹੇ ਨੇ, ਕਿਉਂਕਿ ਜਿਹੜੀ ਕਨੈਕਟੀਵਿਟੀ ਹੈ ਲੋਕਾਂ ਦੀ ਉਹ ਬੜੀ ਇਸ ਦੇ ਨਾਲ ਪ੍ਰਭਾਵਿਤ ਨਜ਼ਰ ਆ ਰਹੀ ਹੈ। ਲੋਕ ਹੁਣ ਵੀ ਜਿਹੜੇ ਨੇ ਡਰ ਦੇ ਸਾਏ ਦੇ ਵਿੱਚ ਨੇ ਕਿ ਕੋਈ ਦੁਬਾਰਾ ਜੀ ਅਜਿਹੀ ਜਿਹੜੀ ਹੈ ਘਟਨਾ ਨਾ ਹੋਵੇ। ਹਰ ਕੋਈ ਜਿਹੜਾ ਹੈ ਰੱਬ ਨੂੰ ਇਹੀ ਮਨਾ ਰਿਹਾ ਕਿ ਪਰਮਾਤਮਾ ਸਾਨੂੰ ਇਸ ਤੋਂ ਬਚਾ ਕੇ ਰੱਖੋ। ਪਰ ਜਿਸ ਤਰੀਕੇ ਦੇ ਮਾਨਸੂਨ ਨੇ ਐਤਕੀ ਕਹਿਰ ਮਚਾਇਆ ਹੈ ਤੇ ਉੱਥੇ ਹੀ ਲੋਕ ਡਰ ਦੇ ਸਾਏ ਦੇ ਵਿੱਚ ਜੀਣ ਨੂੰ ਮਜਬੂਰ ਨੇ। ਇਹ ਤਸਵੀਰਾਂ ਨੇ ਲੁਧਿਆਣੇ, ਦੇਖ ਸਕਦੇ ਹੋ ਆਸਮਾਨ ਦੇ ਵਿੱਚ ਕਿਸ ਤਰੀਕੇ ਜਿਹੜੇ ਕਾਲੀਆਂ ਜਿਹੜੀਆਂ ਘਟਾਵਾਂ ਛਾਈਆਂ ਹੋਈਆਂ ਨੇ। ਤੇ ਲੋਕ ਸਵੇਰ ਤੋਂ ਹੀ ਜਿਹੜਾ ਹੈ ਜੀਵਨ ਅਸਤ ਵਿਅਸਤ ਸ਼ਹਿਰ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ। ਲੋਕ ਜਿਹੜੇ ਨੇ ਘਰ ਤੋਂ ਨਿਕਲੇ ਨੇ ਕੰਮਕਾਜ ਦੇ ਲਈ, ਬਟ ਕਿਤੇ ਨਾ ਕਿਤੇ ਜਿਹੜੇ ਸੜਕਾਂ ਨੇ ਪਾਣੀ ਦੇ ਨਾਲ ਜਿਹੜੀ ਭਰੀਆਂ ਹੋਈਆਂ ਨੇ, ਲੋਕਾਂ ਦਾ ਜੀਵਨ ਅਸਤ ਵਿਅਸਤ ਹੈ। ਲੋਕ ਹੁਣ ਵੀ ਜਿਹੜੇ ਪਰੇਸ਼ਾਨ ਨਜ਼ਰ ਆ ਰਹੇ ਨੇ। ਬੀਤੇ ਕੁਝ ਦਿਨਾਂ ਦੇ ਵਿੱਚ ਭਾਵੇਂ ਜਿਹੜਾ ਮੌਸਮ ਦੇ ਵਿੱਚ ਬਦਲਾਵ ਸੀਗਾ, ਧੁੱਪ ਨਿਕਲੀ ਹੋਈ ਸੀ, ਪਰ ਅੱਜ ਜਦ ਮੌਸਮ ਬਦਲਿਆ ਹੈ, ਉੱਥੇ ਹੀ ਸੜਕਾਂ ਦੇ ਹਾਲ ਜਿਹੜੇ ਨੇ ਕਾਫੀ ਮਾੜੇ ਨਜ਼ਰ ਆ ਰਹੇ ਨੇ ਤੇ ਹਰ ਕੋਈ ਜਿਹੜਾ ਹੈ ਇਹੀ ਰੱਬ ਨੂੰ ਦੁਆ ਕਰ ਰਿਹਾ ਹੈ ਕਿ ਜਿਹੜੇ ਹਾਲਾਤ ਪੰਜਾਬ ਦੇ ਬਣੇ ਹੋਏ ਨੇ ਉਸ ਦੇ ਵਿੱਚ ਬਦਲਾਵ ਆਵੇ। ਹਰ ਕੋਈ ਅਰਦਾਸ ਕਰ ਰਿਹਾ ਕਿ ਜਿਹੜੇ ਲੋਕ ਹੜ੍ਹਾਂ ਦੇ ਨਾਲ ਪ੍ਰਭਾਵਿਤ ਨੇ ਉਹਨਾਂ ਦੇ ਉੱਤੇ ਜਿਹੜੇ ਹੈ ਪਰਮਾਤਮਾ ਦੀ ਰਹਿਮਤ ਬਰਸੇ ਤੇ ਨਾਲ ਹੀ ਜਿਹੜੇ ਹੜ੍ਹ ਤੋਂ ਲੋਕਾਂ ਦੇ ਘਰ ਉਜੜ ਗਏ ਨੇ ਉਹਨਾਂ ਨੂੰ ਜਿਹੜੀ ਹੈ ਸਲਾਮਤੀ ਮਿਲੇ। ਤੇ ਹਰ ਕੋਈ ਇਹੀ ਚਾਹੁੰਦਾ ਹੈ ਕਿ ਜਿਹੜੀ ਸਰਕਾਰ ਹੈ ਉਹਨਾਂ ਨੂੰ ਮੁਆਵਜ਼ਾ ਦੇਵੇ ਤੇ ਨਾਲ ਹੀ ਜਿਹੜੇ ਲੋਕ ਇਸ ਤੋਂ ਜਿਨ੍ਹਾਂ ਦੇ ਘਰ ਉਜੜ ਗਏ ਨੇ ਉਹ ਮੁੜ ਤੋਂ ਉਹਨਾਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਵਸੇ। ਤੇ ਨਾਲ ਹੀ ਅਸੀਂ ਵੀ ਪਰਮਾਤਮਾ ਨੂੰ ਇਹੀ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਲੋਕਾਂ ਨੂੰ ਜਿਹੜੀ ਹੈ ਇਸ ਜਿਹੜੇ ਸਮਾਂ ਚੱਲ ਰਿਹਾ ਹੈ ਇਸ ਤੋਂ ਜਿਹੜਾ ਹੈ ਨਿਜਾਤ ਪਾਉਣ ਦੇ ਲਈ ਉਹਨਾਂ ਨੂੰ ਹੌਸਲਾ ਬਰਕਰਾਰ ਰਵੇ ਉਹਨਾਂ ਦੇ ਵਿੱਚ। ਤੇ ਨਾਲ ਹੀ ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਨੇ ਉਹ ਲੱਗੇ ਹੋਏ ਨੇ ਲੋਕਾਂ ਦੀ ਸੇਵਾ ਦੇ ਵਿੱਚ, ਉਹ ਅਜਿਹੀ ਬਣੇ ਰਹਿਣ। ਤੇ ਨਾਲ ਹੀ ਜਿਹੜਾ ਹੈ ਇਸ ਤਰੀਕੇ ਜੋ ਵੀ ਮਾਹੌਲ ਹੈ ਪੰਜਾਬ ਦੇ ਵਿੱਚ, ਜਲਦ ਤੋਂ ਜਲਦ ਇਸ ਤੋਂ ਜਿਹੜਾ ਹੈ ਨਿਜਾਤ ਮਿਲੇ ਲੋਕਾਂ ਨੂੰ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਮਨਜੋਤ ਦੇ ਨਾਲ ਮੈਂ ਅਮਿਤ।